ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੀ ਅੱਜ ਦੀ ਵੀਡੀਓ ਬਾਰਾਂ ਹੀ ਰਾਸ਼ੀਆਂ ਦੇ ਵਾਸਤੇ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ, ਕਿਉਂਕਿ ਸ਼ਨੀ ਮਹਾਰਾਜ ਆ ਰਹੇ ਹਨ। ਕਹਿਣ ਤੋਂ ਭਾਵ ਕਿ ਸ਼ਨੀ ਦਾ ਬਹੁਤ ਵੱਡਾ ਰਾਸ਼ੀ ਪਰਿਵਰਤਨ ਹੋਣ ਜਾ ਰਿਹਾ ਹੈ, ਜਿਸ ਦੇ ਨਾਲ ਸ਼ਨੀ ਦੀ ਦਈਆ ਬਦਲੇਗੀ, ਸ਼ਨੀ ਦੀ ਸਾੜਸਤੀ ਬਦਲੇਗੀ। ਕੁਝ ਰਾਸ਼ੀਆਂ ਦੇ ਉੱਤੇ ਬਹੁਤ ਹੀ ਚੰਗਾ ਪ੍ਰਭਾਵ ਪੈਣ ਵਾਲਾ ਹੈ। ਸ਼ਨੀ ਦੇ ਰਾਸ਼ੀ ਪਰਿਵਰਤਨ ਦੇ ਨਾਲ ਕੁਝ ਦੇ ਉੱਤੇ ਬੁਰਾ ਪ੍ਰਭਾਵ ਵੀ ਪੈਣ ਵਾਲਾ ਹੈ ਤੇ ਉਹ ਚੰਗਾ ਪ੍ਰਭਾਵ ਕੀ ਹੈ ਤੇ ਬੁਰਾ ਪ੍ਰਭਾਵ ਕੀ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦੇਣ ਜਾ ਰਹੇ ਹਾਂ। ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਸ਼ਨੀ ਦੇਵ ਜੀ ਦੀ ਲਿਖ ਕੇ ਆਪਣੀ ਹਾਜ਼ਰੀ ਲਗਵਾ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਸ਼ਨੀ ਦੀ ਸਾੜਸਤੀ ਤੋਂ ਬਚਣ ਦੇ ਵਾਸਤੇ ਤੁਹਾਨੂੰ ਅੱਜ ਬਹੁਤ ਹੀ ਵਧੀਆ ਉਪਾਅ ਵੀ ਦੱਸਣ ਵਾਲੇ ਹਾਂ। ਤੁਹਾਡੀ ਰਾਸ਼ੀ ਕਿਹੜੀ ਹੈ ਸੁਣਨ ਦੇ ਵਾਸਤੇ ਨਾਲ ਨਾਲ ਆਪਣੇ ਦੋਸਤਾਂ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ ਜੀ ਕਿ ਉਹਨਾਂ ਦੇ ਨਾਲ ਕੀ ਕੁਝ ਹੋਣ ਵਾਲਾ ਹੈ, ਕਿਉਂਕਿ ਸ਼ਨੀ ਮਹਾਰਾਜ ਜੋ ਹਨ ਬਹੁਤ ਹੀ ਜਲਦੀ ਰਾਸ਼ੀ ਪਰਿਵਰਤਨ ਨਹੀਂ ਕਰਦੇ ਹਨ। ਇੱਕ ਰਾਸ਼ੀ ਵਿੱਚ ਉਹ ਢਾਈ ਸਾਲ ਰਹਿੰਦੇ ਹਨ ਤੇ ਹੁਣ ਉਹ ਉਨੱਤੀ ਮਾਰਚ ਨੂੰ ਕੁੰਭ ਰਾਸ਼ੀ ਵਾਲੇ ਇਸ ਵੇਲੇ ਉਹ ਉਨੱਤੀ ਮਾਰਚ ਨੂੰ ਕੁੰਭ ਰਾਸ਼ੀ ਤੋਂ ਨਿਕਲ ਕੇ ਮੀਨ ਰਾਸ਼ੀ ਵਿੱਚ ਆ ਜਾਣਗੇ ਤੇ ਉਹ ਜੋ ਰਾਸ਼ੀ ਪਰਿਵਰਤਨ ਹੋਏਗਾ, ਬਾਰਾਂ ਰਾਸ਼ੀਆਂ ਉੱਤੇ ਕੀ ਪ੍ਰਭਾਵ ਪੈਣ ਵਾਲਾ ਹੈ। ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਬਾਰਾਂ ਰਾਸ਼ੀਆਂ ਦੇ ਵਿੱਚੋਂ ਪਹਿਲੀ ਰਾਸ਼ੀ ਮੇਖ ਰਾਸ਼ੀ ਦੀ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਤੁਹਾਡੀ ਸਾੜਸਤੀ ਦਾ ਪਹਿਲਾ ਚਰਨ ਸ਼ੁਰੂ ਹੋ ਰਿਹਾ ਹੈ, ਤਾਂ ਹੋ ਸਕਦਾ ਹੈ ਤੁਹਾਨੂੰ ਥੋੜਾ ਸਟਾਰਟਿੰਗ ਦੇ ਵਿੱਚ ਘਬਰਾਹਟ ਹੋਵੇ, ਪਰ ਡਰਨ ਦੀ ਜ਼ਰੂਰਤ ਨਹੀਂ ਹੈ। ਸਟਾਰਟਿੰਗ ਦੇ ਵਿੱਚ ਸਭ ਨੂੰ ਘਬਰਾਹਟ ਹੁੰਦੀ ਹੈ, ਪਰ ਬਾਅਦ ਦੇ ਵਿੱਚ ਸਭ ਕੁਝ ਠੀਕ ਹੁੰਦਾ ਹੈ। ਜੋ ਵੀ ਚੇਂਜ, ਜੋ ਵੀ ਬਦਲਾਵ ਆਉਣਗੇ ਤੁਹਾਡੀ ਜ਼ਿੰਦਗੀ ਦੇ ਵਿੱਚ, ਉਹ ਤੁਹਾਨੂੰ ਲਾਭ ਹੀ ਦਵਾ ਕੇ ਜਾਣਗੇ, ਪਰ ਤੁਹਾਨੂੰ ਸ਼ੁਰੂਆਤ ਦੇ ਵਿੱਚ ਥੋੜਾ ਜਿਹਾ ਮਾਨਸਿਕ ਤੇ ਆਰਥਿਕ ਦਬਾਅ ਰਹਿਣ ਵਾਲਾ ਹੈ। ਯਾਤਰਾਵਾਂ ਤੁਹਾਡੀਆਂ ਜੋ ਦੋ ਤਿੰਨ ਟਰੈਵਲਿੰਗ ਤੁਹਾਡੀਆਂ ਹੋ ਸਕਦੀਆਂ ਹਨ, ਸ਼ਹਿਰ ਤੋਂ ਦੂਸਰੇ ਸ਼ਹਿਰ ਜਾਂ ਫਿਰ ਵਿਦੇਸ਼ ਯਾਤਰਾ ਵੀ ਤੁਹਾਡੀ ਹੋ ਸਕਦੀ ਹੈ। ਇਸ ਤੋਂ ਇਲਾਵਾ ਖਰਚੇ, ਬੇਵਜ੍ਹਾ ਦੇ ਖਰਚੇ ਤੁਹਾਡੇ ਇਸ ਸਾਲ ਆਉਣ ਵਾਲੇ ਹਨ ਤੇ ਥੋੜਾ ਜਿਹਾ ਤੁਸੀਂ ਆਪਣਾ ਬਜਟ ਤੇ ਥੋੜਾ ਜਿਹਾ ਤੁਸੀਂ ਆਪਣਾ ਬਜਟ ਸੰਭਾਲ ਕੇ ਚੱਲਣਾ ਹੈ। ਇਸ ਦੇ ਨਾਲ ਨਾਲ ਮੇਖ ਰਾਸ਼ੀ ਵਾਲਿਆਂ ਨੂੰ ਅੱਖਾਂ ਵਿੱਚ ਜਲਨ ਰਹਿ ਸਕਦੀ ਹੈ, ਪੈਰਾਂ ਵਿੱਚ ਦਰਦ, ਪੇਟ ਦੀ ਸਮੱਸਿਆ ਜਾਂ ਇਮਿਊਨਿਟੀ ਦੀ ਸਮੱਸਿਆ ਪਰੇਸ਼ਾਨੀ ਤੁਹਾਨੂੰ ਕਰ ਸਕਦੀ ਹੈ, ਪਰੇਸ਼ਾਨ ਤੁਹਾਨੂੰ ਕਰ ਸਕਦੀ ਹੈ। ਜੁਲਾਈ ਤੇ ਨਵੰਬਰ ਦੇ ਵਿੱਚ ਜਦੋਂ ਸ਼ਨੀ ਵਕਰੀ ਹੋਣਗੇ ਤਾਂ ਤੁਹਾਨੂੰ ਇੱਥੇ ਆਪਣੇ ਹੈਲਥ ਦੇ ਵਾਸਤੇ, ਸਿਹਤ ਦੇ ਵਾਸਤੇ ਸਾਵਧਾਨ ਰਹਿਣਾ ਹੈ। ਹੁਣ ਜਿਸ ਤਰ੍ਹਾਂ ਕਿ ਤੁਹਾਨੂੰ ਕਿਹਾ ਸੀ ਕਿ ਤੁਹਾਨੂੰ ਸ਼ਨੀ ਦੀ ਸਾੜਸਤੀ ਤੋਂ ਬਚਣ ਦੇ ਵਾਸਤੇ ਉਪਾਅ ਦੱਸਾਂਗੇ, ਤਾਂ ਮੇਖ ਰਾਸ਼ੀ ਵਾਲਿਆਂ ਨੂੰ ਕੀ ਕਰਨਾ ਹੈ ਕਿ ਤੁਸੀਂ ਹਨੂਮਾਨ ਹਨੂਮਾਨ ਮੰਦਿਰ ਜ਼ਰੂਰ ਜਾਣਾ ਹੈ, ਕਿਉਂਕਿ ਉਹਨਾਂ ਨੂੰ ਪਾਵਰ ਮਿਲੀ ਹੋਈ ਹੈ ਕਿ ਜੋ ਹਨੂਮਾਨ ਜੀ ਦੀ ਸ਼ਰਨ ਦੇ ਵਿੱਚ ਰਹੇਗਾ, ਸ਼ਨੀ ਮਹਾਰਾਜ ਉਸ ਨੂੰ ਬਿਲਕੁਲ ਤੰਗ ਨਹੀਂ ਕਰ ਸਕਦੇ। ਤੇ ਇਸ ਕਰਕੇ ਤੁਸੀਂ ਹਨੂਮਾਨ ਚਾਲੀਸਾ, ਸੁੰਦਰਕਾਂਡ ਜੇ ਪੜ੍ਹ ਸਕਦੇ ਹੋ ਤਾਂ ਬਹੁਤ ਹੀ ਜ਼ਿਆਦਾ ਮੇਖ ਰਾਸ਼ੀ ਵਾਸਤੇ ਬੈਸਟ ਹੋਵੇਗਾ। ਜੇ ਹੁਣ ਗੱਲ ਕਰ ਲੈਂਦੇ ਹਾਂ ਜੀ ਬ੍ਰਿਖ ਰਾਸ਼ੀ ਵਾਲਿਆਂ ਵਾਸਤੇ। ਦੇਖੋ ਜੀ, ਬ੍ਰਿਖ ਰਾਸ਼ੀ ਵਾਲਿਆਂ ਵਾਸਤੇ ਸਭ ਤੋਂ ਪਹਿਲੇ ਤੁਹਾਨੂੰ ਦੱਸ ਦਈਏ, ਜਿਹੜਾ ਸ਼ਨੀ ਦਾ ਰਾਸ਼ੀ ਪਰਿਵਰਤਨ ਹੈ, ਬਹੁਤ ਬਹੁਤ ਜ਼ਿਆਦਾ ਹੀ ਲਾਭਦਾਇਕ ਹੋਣ ਵਾਲਾ ਹੈ। ਤੁਹਾਨੂੰ ਅਵਸਰ ਮਨੀ ਤੋਂ ਰਿਲੇਟਡ, ਪੈਸੇ ਤੋਂ ਰਿਲੇਟਡ, ਕੈਰੀਅਰ ਤੋਂ ਰਿਲੇਟਡ ਤੁਹਾਨੂੰ ਅਵਸਰ ਮਿਲ ਸਕਦੇ ਹਨ। ਜਿੰਨੇ ਵੀ ਤੁਸੀਂ ਕਰਮ ਕੀਤੇ ਹਨ, ਜੋ ਮਿਹਨਤ ਕੀਤੀ ਹੈ ਇੰਨੇ ਸਾਲਾਂ ਤੋਂ, ਕਹਿ ਲਓ ਕਿ ਉਸ ਦਾ ਫਟਾਫਟ ਤੁਹਾਨੂੰ ਰਿਜ਼ਲਟ, ਉਸ ਦਾ ਫਲ ਤੁਹਾਨੂੰ ਬ੍ਰਿਖ ਰਾਸ਼ੀ ਵਾਲਿਆਂ ਨੂੰ ਮਿਲਣ ਵਾਲਾ ਹੈ। ਵੈਸੇ ਵੀ ਤੁਹਾਡੀ ਨੌਲੇਜ ਵਾਸਤੇ ਦੱਸ ਦਵਾਂ ਕਿ ਬ੍ਰਿਖ ਰਾਸ਼ੀ ਵਾਲਿਆਂ ਦਾ ਸਾਲ ਦੋ ਹਜ਼ਾਰ ਪੱਚੀ ਬਹੁਤ ਵਧੀਆ ਜਾਣ ਵਾਲਾ ਹੈ ਤੇ ਇਹ ਸ਼ਨੀ ਦੀ ਤੇ ਇਹ ਸ਼ਨੀ ਦਾ ਰਾਸ਼ੀ ਪਰਿਵਰਤਨ ਉਹਨਾਂ ਦੇ ਵਾਸਤੇ ਬਹੁਤ ਹੀ ਚੰਗਾ ਰਹੇਗਾ। ਜੋ ਤੁਸੀਂ ਨੌਕਰੀ ਕਰਦੇ ਹੋ, ਅਚਾਨਕ ਹੀ ਤੁਹਾਡਾ ਬੌਸ ਤੁਹਾਡੀ ਤਾਰੀਫ ਕਰਨ ਲੱਗ ਜਾਵੇਗਾ। ਇਸ ਤਰ੍ਹਾਂ ਤੁਹਾਡੇ ਨਾਲ ਹੋ ਸਕਦਾ ਹੈ। ਨਾਲ ਹੀ ਨਾਲ ਕੁਝ ਅਜੀਬ ਜਿਹੀ ਘਟਨਾ ਵੀ ਹੋ ਸਕਦੀ ਹੈ। ਅਜੀਬ ਜਿਹੀ ਘਟਨਾ ਕਹਿਣ ਦਾ ਮਤਲਬ ਕਿ ਤੁਹਾਡੇ ਪਾਸਟ ਨੂੰ ਲੈ ਕੇ ਤੁਹਾਡੇ ਆਫਿਸ ਵਿੱਚ ਕੋਈ ਤੁਹਾਡੇ ਬਚਪਨ ਦੀਆਂ ਗੱਲਾਂ, ਜਿਸ ਦੇ ਨਾਲ ਤੁਸੀਂ ਥੋੜ੍ਹੇ ਜਿਹੇ ਇੰਬਰੈਸਮੈਂਟ ਹੋ ਸਕਦੇ ਹੋ, ਜਾਂ ਤੁਹਾਡੀ ਕੋਈ ਮੀਟਿੰਗ ਚੱਲ ਰਹੀ ਹੈ, ਉਹਦੇ ਵਿੱਚ ਕੋਈ ਤੁਹਾਡੀ ਪੋਸਟ ਦੀ ਗੱਲ ਜਾਂ ਤੁਹਾਡੀ ਕੋਈ ਪਿਛਲੀ ਕੰਪਨੀ ਦੀ ਕੋਈ ਗੱਲ ਕਰ ਸਕਦਾ ਹੈ, ਪਰ ਉਸ ਦੇ ਨਾਲ ਤੁਹਾਨੂੰ ਕੁਝ ਫਰਕ ਨਹੀਂ ਪੈਣ ਵਾਲਾ। ਇੰਬਰੈਸਮੈਂਟ ਤੁਹਾਡੀ ਫੀਲ ਹੋ ਸਕਦੀ ਹੈ। ਬਾਕੀ ਤੁਹਾਨੂੰ ਬਹੁਤ ਬਹੁਤ ਵਧੀਆ ਰਿਜ਼ਲਟ ਇਹ ਜੋ ਸ਼ਨੀ ਦੀ ਰਾਸ਼ੀ ਪਰਿਵਰਤਨ ਨਾਲ ਮਿਲਣ ਵਾਲੇ ਹਨ। ਜੇ ਤੁਸੀਂ ਬ੍ਰਿਖ ਰਾਸ਼ੀ ਵਾਲੇ ਸਟੂਡੈਂਟ ਹੋ, ਵਿਦਿਆਰਥੀ ਹੋ, ਤਾਂ ਤੁਹਾਡੇ ਕੰਮ ਜਿਹੜੇ ਹਨ ਥੋੜ੍ਹੇ ਜਿਹੇ ਰੁਕ ਕੇ ਅੱਗੇ ਵਧਣਗੇ। ਇਸ ਤੋਂ ਇਲਾਵਾ ਜੁਲਾਈ ਤੇ ਨਵੰਬਰ ਦੇ ਵਿੱਚ ਜਦੋਂ ਸ਼ਨੀ ਵਕਰੀ ਹੋਣਗੇ ਤਾਂ ਸੰਤਾਨ ਸੰਬੰਧੀ ਤੁਹਾਨੂੰ ਥੋੜ੍ਹੀ ਜਿਹੀ, ਮਤਲਬ ਤੁਹਾਡੀ ਸੰਤਾਨ ਨੂੰ ਕਹਿ ਸਕਦੇ ਹੋ, ਉਹਨਾਂ ਦੀ ਸਿਹਤ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ, ਪਰ ਉਸ ਤੋਂ ਬਾਅਦ ਤੁਹਾਨੂੰ ਸੰਤਾਨ ਸੰਬੰਧੀ ਹੀ ਕੋਈ ਗੁੱਡ ਨਿਊਜ਼ ਵੀ ਮਿਲ ਸਕਦੀ ਹੈ। ਇਸ ਤੋਂ ਇਲਾਵਾ ਬ੍ਰਿਖ ਰਾਸ਼ੀ ਵਾਲੇ ਬ੍ਰਿਖ ਰਾਸ਼ੀ ਵਾਲੇ ਯਾਤਰਾ ਕਰਨ ਵਾਸਤੇ ਤਿਆਰ ਰਹੋ, ਕਿਉਂਕਿ ਜਿਸ ਵੇਲੇ ਤੁਹਾਨੂੰ ਯਾਤਰਾ ਕਰਨ ਦਾ ਅੱਗੋਂ ਆਫਰ ਆਏਗੀ ਤਾਂ ਤੁਹਾਨੂੰ ਜ਼ਰੂਰ ਐਕਸੈਪਟ ਕਰਨੀ ਹੈ, ਕਿਉਂਕਿ ਉਹ ਤੁਹਾਡੇ ਵਾਸਤੇ ਲਾਭਦਾਇਕ ਹੋ ਸਕਦਾ ਹੈ। ਬ੍ਰਿਖ ਰਾਸ਼ੀ ਵਾਲਿਆਂ ਵਾਸਤੇ ਉਪਾਅ ਦੱਸ ਦਈਏ ਕਿ ਸ਼ਨੀਵਾਰ ਜੇ ਤੁਸੀਂ ਸ਼ਨੀ ਮੰਦਰ ਜਾ ਕੇ ਤੇਲ ਚੜਾਉਂਦੇ ਹੋ ਤਾਂ ਤੁਹਾਡੇ ਵਾਸਤੇ ਬਹੁਤ ਚੰਗਾ ਹੈ, ਤੇ ਉਸ ਤੇਲ ਦੀ ਜੇ ਤੁਸੀਂ ਆਪਣੇ ਸਰੀਰ ਤੇ ਮਾਲਿਸ਼ ਕਰਦੇ ਹੋ ਤਾਂ ਵੀ ਤੁਹਾਡੇ ਵਾਸਤੇ ਬਹੁਤ ਵਧੀਆ ਰਹਿ ਸਕਦਾ ਹੈ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਜੀ ਜੈਮਨਾਈ ਯਾਨੀ ਕਿ ਮਿਥੁਨ ਰਾਸ਼ੀ ਵਾਲਿਆਂ ਵਾਸਤੇ। ਤਾਂ ਦੇਖੋ, ਮਿਥੁਨ ਰਾਸ਼ੀ ਵਾਲਿਆਂ ਦਾ ਨੇਚਰ ਕੀ ਹੁੰਦਾ ਹੈ ਕਿ ਉਹ ਮਤਲਬ ਕਹਿ ਸਕਦੇ ਹੋ ਕਿ ਕਿਸ਼ਤੀਆਂ ਦੇ ਵਿੱਚ ਪੈਰ ਰੱਖਣ ਦੀ ਕੋਸ਼ਿਸ਼ ਕਰਦੇ ਹਨ, ਉਹਨਾਂ ਦੀ ਨੇਚਰ ਵਿੱਚ ਹੁੰਦਾ ਹੈ। ਫੋਰ ਐਗਜ਼ਾਮਪਲ ਕਿ ਉਹਨਾਂ ਨੂੰ ਲੱਗਦਾ ਹੈ ਕਿ ਮੈਂ ਕੰਮ ਕਰ ਰਿਹਾ ਹਾਂ, ਇੱਥੋਂ ਮੈਨੂੰ ਇਹ ਮਿਲੇਗਾ, ਦੂਸਰਾ ਕੰਮ ਫੜ ਲੈਂਦੇ ਹਨ ਤਾਂ ਉਹ ਵੀ ਕਰ ਲੈਂਦੇ ਹਨ, ਇੱਥੋਂ ਪੰਜ ਜਾਣ ਤੀਜਾ ਵੀ ਕਰ ਲੈਂਦੇ ਹਨ, ਤੇ ਇਸ ਤਰ੍ਹਾਂ ਤੁਹਾਡੀ ਨੇਚਰ ਰਹਿੰਦੀ ਹੈ ਕਿ ਉਸ ਦੇ ਵਿੱਚ ਸ਼ਨੀ ਮਹਾਰਾਜ ਜੀ ਕੀ ਕਰਨਗੇ ਕਿ ਅੱਗ ਪਾਣੀ ਦਾ ਮਤਲਬ ਕੰਮ ਕਰਨਗੇ, ਜਿਸ ਦੇ ਨਾਲ ਅੱਗ ਹੋਰ ਪਕੜੇਗੀ। ਕਹਿਣ ਦਾ ਮਤਲਬ ਕਿ ਤੁਹਾਨੂੰ ਕੰਮ ਵਿਚਾਰ ਐਸੇ ਆ ਜਾਣਗੇ ਕਿ ਮੈਂ ਇਹ ਕੰਮ ਕਰ ਲਵਾਂ, ਉਹ ਵੀ ਕੰਮ ਕਰ ਲਵਾਂ, ਪਰ ਤੁਹਾਨੂੰ ਸਾਵਧਾਨ ਰਹਿਣਾ ਹੋਵੇਗਾ ਕਿ ਐਸਾ ਕੰਮ ਪਕੜਨਾ ਹੈ ਜੋ ਤੁਹਾਨੂੰ ਫਿਊਚਰ ਦੇ ਵਿੱਚ ਗਰੋਥ ਤੁਹਾਡੀ ਤੁਹਾਨੂੰ ਦੇਵੇ। ਇਸ ਤਰ੍ਹਾਂ ਦਾ ਕੰਮ ਨਹੀਂ ਕਿ ਜੋ ਟੈਂਪਰਰੀ ਹੋਣ ਟੈਂਪਰਰੀ ਹੋਣ ਕਾਰਨ ਤੁਹਾਨੂੰ ਥੋੜ੍ਹੀ ਜਿਹੀ ਥੋੜ੍ਹੇ ਦਿਨਾਂ ਵਾਸਤੇ ਹੀ ਰਾਹਤ ਮਿਲ ਜਾਵੇ ਕਿ ਇੰਨੇ ਪੈਸੇ ਮਿਲ ਗਏ, ਤਾਂ ਤੁਸੀਂ ਇੱਥੇ ਕੀ ਕਰਨਾ ਹੈ? ਕਿਉਂਕਿ ਸ਼ਨੀ ਮਹਾਰਾਜ ਤੁਹਾਡੇ ਵਾਸਤੇ ਲੰਮੀ ਰੇਸ ਦੇ ਘੋੜੇ ਹਨ, ਤਾਂ ਤੁਸੀਂ ਉਹ ਕੰਮ ਨਹੀਂ ਕਰਨਾ ਜੋ ਟੈਂਪਰਰੀ ਹੋਵੇ ਤੇ ਐਸਾ ਕੰਮ ਫੜਨਾ ਹੈ ਜੋ ਤੁਹਾਨੂੰ ਅੱਗੇ ਜਾ ਕੇ ਵੀ ਗਰੋਥ ਦੇਵੇ, ਭਾਵੇਂ ਉਹ ਇੱਕੋ ਹੀ ਕੰਮ ਹੋਵੇ। ਮਿਥੁਨ ਰਾਸ਼ੀ ਵਾਲਿਆਂ ਵਾਸਤੇ ਸ਼ਨੀ ਦਾ ਇਹ ਜਿਹੜਾ ਗੋਚਰ ਹੈ, ਨਵੀਆਂ ਜ਼ਿੰਮੇਵਾਰੀਆਂ ਲੈ ਕੇ ਆਏਗਾ, ਕੁਝ ਆਰਥਿਕ ਬਦਲਾਵ ਵੀ ਲੈ ਕੇ ਆਏਗਾ। ਖਰਚਿਆਂ ਤੇ ਨਿਯੰਤਰਣ ਤੁਸੀਂ ਨਹੀਂ ਕਰ ਪਾਓਗੇ। ਖਾਸ ਕਰਕੇ ਤੁਹਾਨੂੰ ਆਪਣੀ ਮਾਤਾ ਜੀ ਦੀ ਸਿਹਤ ਦਾ ਧਿਆਨ ਰੱਖਣਾ ਹੋਵੇਗਾ। ਪਰਿਵਾਰ ਵਿੱਚ ਥੋੜਾ ਕਲੇ ਕਲੇਸ਼ ਚੱਲ ਸਕਦਾ ਹੈ, ਖਾਸ ਕਰਕੇ ਜਦੋਂ ਜੁਲਾਈ ਤੇ ਨਵੰਬਰ ਵਿੱਚ ਸ਼ਨੀ ਵਕਰੀ ਹੋਣਗੇ ਤਾਂ ਤੁਸੀਂ ਬਿਜੀ ਰਹਿਣ ਦੇ ਕਾਰਨ ਆਪਣੇ ਰਿਸ਼ਤਿਆਂ ਦੇ ਵਿੱਚ ਥੋੜੀ ਦੂਰੀ ਬਣਾ ਦਿਓਗੇ। ਤੁਹਾਡੇ ਵਾਸਤੇ ਉਪਾਅ ਦੱਸ ਦਿੰਦੇ ਹਾਂ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਸੀਂ ਕੀ ਕਰਨਾ ਹੈ ਕਿ ਹਰ ਸ਼ਨੀਵਾਰ ਜੋ ਆਸ਼ਰਮ ਹੁੰਦਾ ਹੈ, ਹੈਂਡੀਕੈਪ ਬੱਚੇ ਜਿੱਥੇ ਰਹਿੰਦੇ ਹਨ, ਉਹਨਾਂ ਨੂੰ ਆਪਣੀ ਜੇਬ ਦੇ ਅਕੋਰਡਿੰਗ, ਬਜਟ ਦੇ ਅਕੋਰਡਿੰਗ ਕੁਝ ਦਵਾਈਆਂ ਦੇ ਕੇ ਆ ਸਕਦੇ ਹੋ ਜਾਂ ਫਿਰ ਕੁਝ ਉਹਨਾਂ ਵਾਸਤੇ ਘਰੋਂ ਰੋਟੀ ਬਣਾ ਕੇ ਲੈ ਕੇ ਜਾ ਸਕਦੇ ਹੋ ਜਾਂ ਬਾਹਰੋਂ ਹੀ ਪੈਕ ਕਰਵਾ ਕੇ ਉਹਨਾਂ ਵਾਸਤੇ ਲੈ ਕੇ ਜਾਓ। ਤਾਂ ਇਸ ਦੇ ਨਾਲ ਸ਼ਨੀ ਮਹਾਰਾਜ ਤੁਹਾਡੇ ਉੱਤੇ ਕਿਰਪਾ ਬਣਾਈ ਰੱਖਣਗੇ ਹੁਣ ਕਿਰਪਾ ਬਣਾਈ ਰੱਖਣਗੇ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਜੀ ਕਰਕ ਰਾਸ਼ੀ ਵਾਲਿਆਂ ਦੀ। ਕਰਕ ਰਾਸ਼ੀ ਵਾਲਿਆਂ ਨੂੰ ਦੇਖੋ ਜੀ, ਹੁਣ ਤੱਕ ਤੁਹਾਡੀ ਸ਼ਨੀ ਦੀ ਢਈਆ ਚੱਲ ਰਹੀ ਸੀ ਤਾਂ ਥੋੜੇ ਟਾਈਮ ਤੋਂ ਮਾਨਸਿਕ ਦਬਾਅ ਵਿੱਚ ਰਹੇ ਹੋਵੋਗੇ। ਇਮੋਸ਼ਨਲ ਸਟ੍ਰੈਸ ਤੋਂ ਇਮੋਸ਼ਨਲ ਸਟ੍ਰੈਸ ਤੁਹਾਡੇ ਉੱਤੇ ਰਹੇਗਾ, ਭਾਵੇਂ ਉਹ ਕੈਰੀਅਰ ਨੂੰ ਲੈ ਕੇ ਰਿਹਾ ਹੋਏਗਾ ਜਾਂ ਰਿਸ਼ਤਿਆਂ ਨੂੰ ਲੈ ਕੇ ਰਿਹਾ ਹੋਏਗਾ। ਪਰ ਜਿਸ ਤਰ੍ਹਾਂ ਕਿ ਇਹ ਸ਼ਨੀ ਦਾ ਰਾਸ਼ੀ ਪਰਿਵਰਤਨ ਹੋਏਗਾ ਤਾਂ ਤੁਹਾਡੇ ਉੱਤੋਂ ਇਹ ਜਿਹੜਾ ਮਾਨਸਿਕ ਤਣਾਅ ਸੀ, ਇਮੋਸ਼ਨਲੀ ਇਮੋਸ਼ਨਲੀ ਸਟ੍ਰੈਸ ਸੀ, ਉਹ ਇੱਕਦਮ ਖਤਮ ਹੋ ਜਾਏਗਾ। ਤੁਸੀਂ ਆਪਣੇ ਆਪ ਨੂੰ ਇੱਕਦਮ ਫ੍ਰੀ ਮਹਿਸੂਸ ਕਰੋਗੇ, ਤੁਹਾਨੂੰ ਹਲਕਾ ਹਲਕਾ ਲੱਗੇਗਾ। ਤੁਸੀਂ ਇਸ ਤਰ੍ਹਾਂ ਦਾ ਫੀਲ ਕਰੋਗੇ ਕਿ ਅਚਾਨਕ ਕੀ ਹੋ ਗਿਆ ਹੈ ਕਿ ਮੈਂ ਇੱਕਦਮ ਆਪਣੇ ਆਪ ਨੂੰ ਹਲਕਾ ਫ੍ਰੀ ਮਹਿਸੂਸ ਕਰ ਰਿਹਾ ਹਾਂ। ਕਰਕ ਰਾਸ਼ੀ ਵਾਲਿਆਂ ਨੂੰ ਯਾਤਰਾ ਵਾਸਤੇ ਤਿਆਰ ਰਹਿਣਾ ਚਾਹੀਦਾ ਹੈ। ਛੋਟੀ ਮੋਟੀ ਯਾਤਰਾ ਤੁਹਾਡੀ ਹੋ ਸਕਦੀ ਹੈ। ਰਿਸ਼ਤਿਆਂ ਦੇ ਵਿੱਚ ਕਾਫੀ ਜ਼ਿਆਦਾ ਬਦਲਾਅ ਆਵੇਗਾ। ਇਸ ਤੋਂ ਇਲਾਵਾ ਬਹੁਤ ਸਮੇਂ ਤੋਂ ਜੋ ਤੁਸੀਂ ਸਕੂਨ ਦੀ ਵੇਟ ਕਰ ਰਹੇ ਸੀ, ਉਹ ਤੁਹਾਨੂੰ ਮਿਲਣ ਵਾਲਾ ਹੈ। ਕਰਕ ਰਾਸ਼ੀ ਵਾਲਿਆਂ ਦੇ ਪਹਾੜਾਂ ਦੀ ਯਾਤਰਾ ਤੁਹਾਡੀ ਹੋ ਸਕਦੀ ਹੈ। ਤੁਸੀਂ ਆਪਣੇ ਲਵ ਪਾਰਟਨਰ ਦੇ ਨਾਲ ਜਾਓ, ਲਾਈਫ ਪਾਰਟਨਰ ਦੇ ਨਾਲ ਜਾਓ ਜਾਂ ਦੋਸਤਾਂ ਯਾਰਾਂ ਦੇ ਨਾਲ ਜਾਓ, ਪਰ ਤੁਸੀਂ ਜਾਣਾ ਜ਼ਰੂਰ ਪਰ ਤੁਸੀਂ ਜਾਣ ਜ਼ਰੂਰ ਵਾਲੇ ਹੋ। ਇਸ ਤਰ੍ਹਾਂ ਤੁਹਾਡਾ ਪਲਾਨ ਬਣ ਸਕਦਾ ਹੈ। ਜਿਸ ਤਰ੍ਹਾਂ ਹੀ ਤੁਸੀਂ ਇਹ ਪਹਾੜਾਂ ਦੀ ਯਾਤਰਾ ਤੋਂ, ਹਿੱਲ ਸਟੇਸ਼ਨ ਤੋਂ ਵਾਪਸ ਆਓਗੇ ਤਾਂ ਤੁਸੀਂ ਦੇਖੋਗੇ ਤੁਹਾਡੇ ਕੈਰੀਅਰ ਨੂੰ ਇੱਕਦਮ ਤੇਜ਼ੀ, ਤੁਹਾਡਾ ਕੈਰੀਅਰ ਤੇਜ਼ੀ ਫੜ ਲਵੇਗਾ। ਇਹ ਇੱਕ ਰੈਮਡੀ ਦੀ ਤਰ੍ਹਾਂ ਕੰਮ ਕਰੇਗਾ, ਉਪਾਅ ਦੀ ਤਰ੍ਹਾਂ ਕੰਮ ਕਰੇਗਾ। ਇਸ ਕਰਕੇ ਜੇ ਤੁਹਾਡਾ ਜਾਣ ਦਾ ਪ੍ਰੋਗਰਾਮ ਕਿਤੇ ਪਹਾੜੀ ਯਾਤਰਾ ਦਾ ਨਹੀਂ ਹੈ ਤਾਂ ਵੀ ਤੁਸੀਂ ਬਣਾ ਲਓ ਤਾਂ ਤੁਹਾਡੇ ਵਾਸਤੇ ਚੰਗਾ ਰਹੇਗਾ।
ਕਰਕ ਰਾਸ਼ੀ ਵਾਲਿਆਂ ਦੇ ਨਾਲ ਜਿਨ੍ਹਾਂ ਦੇ ਰਿਸ਼ਤੇ ਖਰਾਬ ਹੋ ਗਏ ਸੀ, ਤੁਸੀਂ ਦੇਖੋਗੇ ਕਿ ਉਹ ਸਾਹਮਣੇ ਤੋਂ ਹੀ ਆ ਕੇ ਤੁਹਾਨੂੰ ਸੌਰੀ ਬੋਲਣਗੇ, ਮਾਫੀ ਮੰਗਣਗੇ, ਤਾਂ ਤੁਸੀਂ ਵੀ ਕਹੋਗੇ ਕਿ ਚਲੋ ਛੱਡੋ, ਕਿ ਇਹ ਕੜਵਾਹਟ ਰੱਖਣੀ ਹੈ, ਤੁਸੀਂ ਉਹਨਾਂ ਨਾਲ ਰਿਸ਼ਤਾ ਠੀਕ ਕਰ ਲਓਗੇ। ਇਸ ਤੋਂ ਇਲਾਵਾ ਅਚਾਨਕ ਹੀ ਕੋਈ ਤੁਹਾਡਾ ਜਿਹੜਾ ਧਨ ਹੈ ਕਿਸੇ ਨੇ ਉਧਾਰ ਲਿਆ ਹੋਇਆ ਸੀ ਜਾਂ ਕਿਧਰੇ ਫਸਿਆ ਹੋਇਆ ਸੀ, ਤਾਂ ਉਹ ਸਾਹਮਣੇ ਤੋਂ ਆ ਕੇ ਤੁਹਾਨੂੰ ਉਹ ਪੈਸਾ ਦੇਵੇਗਾ। ਤੁਸੀਂ ਵੀ ਕਹੋਗੇ ਕਿ ਕਮਾਲ ਹੈ ਯਾਰ, ਮੈਂ ਸੋਚਿਆ ਨਹੀਂ ਸੀ ਕਿ ਹੁਣ ਡੁੱਬ ਹੀ ਗਿਆ, ਮੇਰਾ ਪੈਸਾ ਮਿਲੇਗਾ ਹੀ ਨਹੀਂ, ਤਾਂ ਉਹ ਵੀ ਤੁਹਾਨੂੰ ਅਚਾਨਕ ਮਿਲ ਸਕਦਾ ਹੈ। ਕਰਕ ਰਾਸ਼ੀ ਵਾਲਿਆਂ ਨੂੰ ਤੁਹਾਡੇ ਵਾਸਤੇ ਉਪਾਅ ਹੈ ਕਿ ਸ਼ਨੀਵਾਰ ਨੂੰ ਜੇ ਤੁਸੀਂ ਕਾਲੀ ਉੜਦ ਦੀ ਦਾਲ ਦਾਨ ਕਰਦੇ ਹੋ ਤਾਂ ਤੁਹਾਡੇ ਵਾਸਤੇ ਬਹੁਤ ਚੰਗਾ ਰਹੇਗਾ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਜੀ ਸਿੰਘ ਰਾਸ਼ੀ ਵਾਲਿਆਂ ਦੀ। ਸਿੰਘ ਰਾਸ਼ੀ ਵਾਲਿਆਂ ਦਾ ਇੱਕ ਖਾਸ ਹੀ ਅੰਦਾਜ਼ ਹੁੰਦਾ ਹੈ, ਸਿੰਘ ਦੀ ਤਰ੍ਹਾਂ ਉਹ ਦਹਾੜਦੇ ਹਨ। ਪਰ ਇੱਥੇ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਤੋਂ ਪੁੱਛਣਾ ਚਾਹਾਂਗੇ ਕਿ ਇੱਕ ਸ਼ੇਰ ਦੇ ਪੈਰ ਵਿੱਚ ਜੇ ਜੇ ਕੰਡਾ ਚੁੱਭ ਜਾਵੇ ਤਾਂ ਉਹ ਦਹਾੜਨਾ ਬੰਦ ਕਰ ਦੇਵੇਗਾ, ਨਹੀਂ ਤਾਂ ਸੇਮ ਇਸੇ ਤਰ੍ਹਾਂ ਜੋ ਸ਼ਨੀ ਦਾ ਜੋ ਰਾਸ਼ੀ ਪਰਿਵਰਤਨ ਹੋ ਰਿਹਾ ਹੈ, ਸਿੰਪਲ ਭਾਸ਼ਾ ਵਿੱਚ ਜੇ ਤੁਹਾਨੂੰ ਸਮਝਾਵਾਂ ਤਾਂ ਕੁਝ ਸਮੇਂ ਵਿੱਚ ਰੁਕਾਵਟ ਆ ਸਕਦੀਆਂ ਹਨ। ਜਿਸ ਤਰ੍ਹਾਂ ਕਿ ਕਹਿ ਲਓ ਕਿ ਸ਼ੇਰ ਦੇ ਪੰਜੇ ਦੇ ਵਿੱਚ ਜੇ ਸ਼ੇਰ ਦੇ ਪੈਰ ਦੇ ਵਿੱਚ ਜੇ ਕੰਡਾ ਚੁੱਭਿਆ ਹੋਇਆ ਤਾਂ ਉਸ ਦੀ ਚਾਲ ਦੇ ਵਿੱਚ ਥੋੜ੍ਹਾ ਫਰਕ ਪੈ ਸਕਦਾ ਹੈ, ਪਰ ਉਹ ਜਿੱਤ ਆਖਿਰਕਾਰ ਪ੍ਰਾਪਤ ਕਰ ਲੈਂਦਾ ਹੈ, ਆਪਣਾ ਰਸਤਾ ਪੂਰਾ ਕਰਦਾ ਹੈ। ਤਾਂ ਸਿੰਘ ਰਾਸ਼ੀ ਵਾਲਿਆਂ ਦੇ ਨਾਲ ਇਸੇ ਤਰ੍ਹਾਂ ਹੋ ਸਕਦਾ ਹੈ। ਸਟਾਰਟਿੰਗ ਦੇ ਵਿੱਚ, ਸ਼ੁਰੂਆਤ ਦੇ ਵਿੱਚ ਤੁਹਾਡੀ ਸਿਹਤ ਦੇ ਵਿੱਚ ਥੋੜ੍ਹੀ ਪ੍ਰੋਬਲਮ ਆ ਸਕਦੀ ਹੈ। ਬਹੁਤ ਭਾਰੀ ਖਰਚਿਆਂ ਦਾ ਅਚਾਨਕ ਆ ਜਾਣਾ ਤੁਹਾਡੇ ਲਈ ਮੁਸ਼ਕਲ ਖੜ੍ਹੀ ਕਰ ਸਕਦਾ ਹੈ। ਤੁਹਾਡੀ ਜਿਹੜੀ ਕੰਮ ਕਰਨ ਦੀ ਸਪੀਡ ਹੈ ਉਹ ਥੋੜ੍ਹੀ ਸਲੋ ਹੋ ਜਾਵੇਗੀ। ਤੁਹਾਨੂੰ ਮਹਿਸੂਸ ਹੋਏਗਾ ਕਿ ਤੁਹਾਡਾ ਆਤਮ ਵਿਸ਼ਵਾਸ ਘੱਟ ਹੋ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਸ਼ਨੀ ਦਾ ਇਹ ਜਿਹੜਾ ਰਾਸ਼ੀ ਗੋਚਰ ਹੈ ਤੁਹਾਡੇ ਆਤਮ ਵਿਸ਼ਵਾਸ ਵਿੱਚ ਕਾਫੀ ਕਮੀ ਲਿਆਉਣ ਵਾਸਤੇ ਆਏਗਾ। ਤੁਹਾਡੇ ਪੁਰਾਣੇ ਪੈਸੇ ਤਾਂ ਤੁਹਾਨੂੰ ਮਿਲਣਗੇ, ਪਰ ਨਵੇਂ ਪੈਸੇ ਤੁਸੀਂ ਉਧਾਰ ਕਿਸੇ ਨੂੰ ਨਹੀਂ ਦੇਣੇ ਹਨ। ਇਸ ਤੋਂ ਇਲਾਵਾ ਪਰ ਜੇਕਰ ਕੋਈ ਵੀ ਕਾਨੂੰਨੀ ਮਾਮਲੇ ਵਿੱਚ ਤੁਸੀਂ ਫਸੇ ਹੋ, ਉਹਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਮਿਹਨਤ ਬਹੁਤ ਜ਼ਿਆਦਾ ਕਰਨੀ ਹੈ। ਇਹ ਸੋਚ ਕੇ ਚੱਲਣਾ ਹੈ ਕਿ ਮੈਨੂੰ ਕਰਮ ਦੇ ਅਕੋਰਡਿੰਗ ਨਹੀਂ, ਕਰਮ ਦੇ ਅਨੁਸਾਰ ਹੀ, ਮਿਹਨਤ ਦੇ ਅਨੁਸਾਰ ਤੁਹਾਨੂੰ ਫਲ ਮਿਲੇਗਾ। ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਮਾਨਸਿਕ ਤਣਾਅ ਹੋ ਸਕਦਾ ਹੈ, ਥਕਾਨ ਮਹਿਸੂਸ ਹੋਏਗੀ। ਤੁਹਾਨੂੰ ਇਸ ਤਰ੍ਹਾਂ ਦਾ ਫੀਲ ਹੋਏਗਾ ਕਿ ਤੁਹਾਨੂੰ ਤੁਸੀਂ ਸੋਚੋਗੇ ਕਿ ਮੈਨੂੰ ਬਦਲਣਾ ਹੋਵੇਗਾ। ਇਸ ਤੋਂ ਇਲਾਵਾ ਤੁਹਾਨੂੰ ਜੁਲਾਈ ਤੇ ਨਵੰਬਰ ਦੇ ਵਿੱਚ ਜਦੋਂ ਸ਼ਨੀ ਵਕਰੀ ਹੋਣਗੇ, ਕੋਈ ਵੀ ਯਾਤਰਾ ਕੋਈ ਵੀ ਨਹੀਂ ਕਰਨੀ, ਪਰ ਇਸ ਮਹੀਨਿਆਂ ਦੇ ਵਿੱਚ ਜਦੋਂ ਸ਼ਨੀ ਵਕਰੀ ਹੋਣ ਤਾਂ ਤੁਹਾਨੂੰ ਯਾਤਰਾ ਕਰਨ ਦਾ ਮੌਕਾ ਵੀ ਮਿਲੇਗਾ, ਤਾਂ ਤੁਸੀਂ ਇੱਥੇ ਸਾਵਧਾਨ ਰਹਿਣਾ ਹੈ, ਆਪਣੀ ਬੁੱਧੀ ਉੱਤੇ ਕੰਟਰੋਲ ਰੱਖਣਾ ਹੈ, ਕਿਉਂਕਿ ਸ਼ਨੀ ਮਹਾਰਾਜ ਤੁਹਾਡਾ ਇਮਤਿਹਾਨ ਲੈਣਗੇ। ਜੇ ਤੁਸੀਂ ਇਸ ਇਮਤਿਹਾਨ ਦੇ ਵਿੱਚ ਪਾਸ ਹੋ ਗਏ ਤਾਂ ਤੁਹਾਨੂੰ ਤਾਂ ਬਹੁਤ ਵੱਡਾ ਤੁਹਾਨੂੰ ਇਨਾਮ ਵੀ ਮਿਲ ਸਕਦਾ ਹੈ। ਤੁਹਾਡੇ ਵਾਸਤੇ ਕੰਨਿਆ ਰਾਸ਼ੀ ਵਾਲਿਆਂ ਵਾਸਤੇ ਉਪਾਅ ਦੱਸ ਦੇਵਾਂ ਕਿ ਜੇ ਤੁਸੀਂ ਸ਼ਨੀਵਾਰ ਨੂੰ ਗਰੀਬ ਬੱਚਿਆਂ ਨੂੰ ਕੋਈ ਕੱਪੜਾ ਦਾਨ ਕਰਦੇ ਹੋ ਜਾਂ ਛੱਤਾ ਜਾਂ ਅੰਬਰੇਲਾ ਭਾਵ ਛੱਤਾ ਦਾਨ ਕਰਦੇ ਹੋ, ਤੁਹਾਡੇ ਵਾਸਤੇ ਬਹੁਤ ਹੀ ਚੰਗਾ ਰਹੇਗਾ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਜੀ ਤੁਲਾ ਰਾਸ਼ੀ ਵਾਲਿਆਂ ਦੇ ਬਾਰੇ। ਤੁਲਾ ਰਾਸ਼ੀ ਵਾਲਿਓ, ਕੁਝ ਲੋਕ ਚੁਗਲੀਆਂ ਕਰ ਰਹੇ ਹਨ, ਤੁਹਾਡੇ ਬਹੁਤ ਸਾਰੇ ਦੁਸ਼ਮਣ ਹਨ। ਤੁਸੀਂ ਇਸ ਤਰ੍ਹਾਂ ਦਾ ਇਮੈਜਿਨ ਕਰੋਗੇ, ਸੋਚ ਕੇ ਦੇਖੋ ਕਿ ਉਹ ਸਾਰੇ ਦੁਸ਼ਮਣ ਤੁਹਾਡੇ ਆਸ-ਪਾਸ ਇਕੱਠੇ ਹੋ ਗਏ ਹਨ ਤਾਂ ਤੁਸੀਂ ਸਿਰਫ ਇਕੱਲੇ ਰਹਿ ਗਏ ਹੋ, ਤਾਂ ਤੁਹਾਨੂੰ ਕਿਸ ਤਰ੍ਹਾਂ ਦਾ ਲੱਗੇਗਾ? ਬਸ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਹੋਣ ਵਾਲਾ ਹੈ। ਸ਼ਨੀ ਦੇ ਗੋਚਰ ਦੇ ਨਾਲ, ਸ਼ਨੀ ਦੇ ਰਾਸ਼ੀ ਦੇ ਪਰਿਵਰਤਨ ਦੇ ਨਾਲ ਤੁਸੀਂ ਇਸ ਤਰ੍ਹਾਂ ਮਹਿਸੂਸ ਕਰੋਗੇ ਕਿ ਤੁਹਾਡੇ ਦੁਸ਼ਮਣ ਹਨ, ਭਾਵੇਂ ਤੁਸੀਂ ਭਾਵੇਂ ਤੁਸੀਂ ਤੁਹਾਡੇ ਦੁਸ਼ਮਣ ਹੋਣ ਜਾਂ ਤੁਹਾਡੀ ਸਿਹਤ ਹੋਵੇ, ਉਹ ਇੱਕਦਮ ਐਕਟਿਵ ਹੋ ਗਏ ਹਨ, ਤੁਹਾਡੇ ਤੋਂ ਜਲਨ ਲੱਗਣ ਤੁਹਾਡੇ ਤੋਂ ਜਲਨ ਲੱਗ ਤੁਹਾਡੇ ਤੋਂ ਜਲਨ ਲੱਗ ਗਏ ਹਨ। ਦੁਸ਼ਮਣ ਠੀਕ ਹਨ ਤੁਹਾਡੇ ਪੈਸੇ ਤੋਂ, ਹਾਲਾਂਕਿ ਤੁਹਾਡੇ ਕੋਲ ਇੰਨਾ ਪੈਸਾ ਨਹੀਂ ਹੈ, ਪਰ ਉਹਨਾਂ ਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਸਿਚੁਏਸ਼ਨ ਆ ਸਕਦੀ ਹੈ। ਕੋਈ ਤੁਹਾਡਾ ਪੁਰਾਣਾ ਲਿਟੀਗੇਸ਼ਨ ਚੱਲ ਰਿਹਾ ਹੈ, ਕੋਈ ਕੋਰਟ ਕੇਸ ਮੁਕੱਦਮਾ ਚੱਲ ਰਿਹਾ ਹੈ, ਤਾਂ ਉਹ ਸਪੀਡ ਪਕੜੇਗਾ। ਤੁਲਾ ਰਾਸ਼ੀ ਵਾਲੇ ਥੋੜ੍ਹੇ ਜਿਹੇ ਆਲਸੀ ਹੋ ਸਕਦੇ ਹਨ, ਤੁਹਾਨੂੰ ਆਲਸ ਆ ਸਕਦਾ ਹੈ। ਸਵੇਰੇ ਉੱਠਣ ਦਾ ਤੁਹਾਡਾ ਮਨ ਨਹੀਂ ਕਰੇਗਾ, ਲੇਟ ਉੱਠਣਾ ਸ਼ੁਰੂ ਕਰੋਗੇ। ਇਸ ਤਰ੍ਹਾਂ ਦੇ ਵੀ ਯੋਗ ਬਣਦੇ ਨਜ਼ਰ ਆ ਰਹੇ ਹਨ। ਪਰ ਜਿਸ ਤਰ੍ਹਾਂ ਕਿ ਤੁਹਾਨੂੰ ਦੱਸ ਦਈਏ ਕਿ ਦੁਸ਼ਮਣ ਜਿਹੜੇ ਹਨ ਤੁਹਾਨੂੰ ਘੇਰ ਲੈਣਗੇ, ਘੇਰਨ ਨਾਲ ਕੁਝ ਵੀ ਨਹੀਂ ਹੋਣਾ, ਬਸ ਤੁਲਾ ਰਾਸ਼ੀ ਵਾਲੇ ਉਹਨਾਂ ਤੇ ਵਿਜੇ ਜਿੱਤ ਪ੍ਰਾਪਤ ਕਰਨਗੇ। ਨਾਲ ਦੇ ਨਾਲ ਜੇ ਤੁਸੀਂ ਕੋਈ ਐਗਜ਼ਾਮ ਦਿੱਤਾ ਹੋਇਆ ਹੈ, ਉਸ ਦਾ ਤੁਹਾਨੂੰ ਬਹੁਤ ਵਧੀਆ ਕਹਿ ਲਓ ਕਿ ਰਿਜ਼ਲਟ ਮਿਲੇਗਾ, ਤੁਹਾਨੂੰ ਕੋਈ ਗੁੱਡ ਨਿਊਜ਼ ਮਿਲ ਸਕਦੀ ਹੈ। ਇਸ ਦੇ ਨਾਲ ਨਾਲ ਤੁਲਾ ਰਾਸ਼ੀ ਵਾਲਿਆਂ ਨੂੰ ਨੀਂਦ ਦੇ ਵਿੱਚ ਇਸ ਤਰ੍ਹਾਂ ਦਾ ਸੁਪਨਾ ਵੀ ਆ ਸਕਦਾ ਹੈ ਕਿ ਕੋਈ ਘੋੜਾ ਹੈ, ਬੜੀ ਹੀ ਤੇਜ਼ ਰਫ਼ਤਾਰ ਦੇ ਨਾਲ ਚੱਲ ਰਿਹਾ ਹੈ, ਫਿਰ ਕਦੀ ਪਾਣੀ ਵਿੱਚ ਚੱਲ ਰਿਹਾ ਹੈ, ਬਾਰਿਸ਼ ਆ ਰਹੀ ਹੈ ਜਾਂ ਫਿਰ ਮਿੱਟੀ ਰੇਗਿਸਤਾਨ ਵਿੱਚ ਚੱਲ ਰਿਹਾ ਹੈ, ਪਰ ਬਾਅਦ ਚੋਂ ਗਾਇਬ ਹੋ ਰਿਹਾ ਹੈ। ਇਸ ਤਰ੍ਹਾਂ ਦਾ ਕਿਉਂ ਹੋਏਗਾ? ਕਿਉਂਕਿ ਤੁਹਾਨੂੰ ਸੁਪਨਾ ਆਏਗਾ ਕਿ ਜਿਸ ਤਰ੍ਹਾਂ ਤੁਹਾਨੂੰ ਜਿਹੜਾ ਘੋੜਾ ਤੇਜ਼ ਰਫ਼ਤਾਰ ਨਾਲ ਆ ਰਿਹਾ ਹੈ, ਉਹ ਦੁਸ਼ਮਣ ਹਨ, ਤੁਹਾਡੇ ਆ ਰਹੇ ਹਨ, ਪਰ ਬਾਅਦ ਵਿੱਚ ਉਹ ਗਾਇਬ ਹੋ ਰਹੇ ਹਨ। ਇਸ ਤਰ੍ਹਾਂ ਦਾ ਦੇਖ ਲਓ ਕਿ ਸ਼ਨੀ ਦਾ ਜਿਹੜਾ ਗੋਚਰ ਹੈ, ਰਾਸ਼ੀ ਪਰਿਵਰਤਨ ਹੈ, ਉਹ ਤੁਲਾ ਰਾਸ਼ੀ ਵਾਲਿਆਂ ਵਾਸਤੇ ਦੁਸ਼ਮਣਾਂ ਦੇ ਉੱਤੇ ਜਿੱਤ ਪ੍ਰਾਪਤ ਕਰਨ ਦਾ ਹੈ। ਤੁਲਾ ਰਾਸ਼ੀ ਵਾਲਿਆਂ ਨੇ ਉਪਾਅ ਜਿਹੜਾ ਕਰਨਾ ਹੈ, ਜੇ ਤੁਸੀਂ ਸ਼ਨੀਵਾਰ ਨੂੰ ਉੜਦ ਦੀ ਦਾਲ ਦੇ ਪਕੌੜੇ ਬਣਾ ਕੇ ਜੇ ਤੁਸੀਂ ਗਰੀਬਾਂ ਨੂੰ ਦਾਨ ਕਰਦੇ ਹੋ ਤਾਂ ਤੁਹਾਡੇ ਵਾਸਤੇ ਸ਼ਨੀ ਜੋ ਤੁਹਾਡੀ ਰਾਹ ਹੈ ਉਸ ਨੂੰ ਬਹੁਤ ਹੀ ਜ਼ਿਆਦਾ ਵਧੀਆ ਬਣਾ ਦੇਵੇਗਾ। ਹੁਣ ਗੱਲ ਕਰ ਲੈਂਦੇ ਹਾਂ ਜੀ ਵ੍ਰਿਸ਼ਕ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸ਼ਨੀ ਦੇ ਗੋਚਰ ਤੋਂ ਬਾਅਦ ਤੁਹਾਨੂੰ ਕਿਸੇ ਦਾ ਗਹਿਰਾ ਰਾਜ ਪਤਾ ਲੱਗੇਗਾ ਤੇ ਉਹ ਜਿਹੜਾ ਰਾਜ ਪਤਾ ਲੱਗੇਗਾ ਉਹ ਤੁਹਾਡੀ ਲਵ ਲਾਈਫ ਤੋਂ ਰਿਲੇਟਡ ਕੋਈ ਇਨਸਾਨ ਹੋ ਸਕਦਾ ਹੈ। ਉਹ ਰਾਜ ਪਤਾ ਕਰਨ ਤੋਂ ਬਾਅਦ ਤੁਹਾਡਾ ਜੋ ਥੋਟ ਪ੍ਰੈਸ ਹੈ, ਜੋ ਸੋਚਣ ਦੀ ਸਮਝਣ ਦੀ ਸ਼ਕਤੀ ਹੈ, ਉਹ ਚੇਂਜ ਹੋ ਜਾਏਗੀ। ਤੁਹਾਨੂੰ ਲੱਗੇਗਾ ਕਿ ਜ਼ਿੰਦਗੀ ਇਹ ਹੈ ਹੀ ਨਹੀਂ, ਜੋ ਮੈਂ ਸੋਚਿਆ ਸੀ ਉਹ ਹੈ ਹੀ ਨਹੀਂ। ਇਸ ਕਰਕੇ ਹੋ ਸਕਦਾ ਹੈ ਤੁਹਾਡੇ ਬ੍ਰੇਕਅਪ ਹੋ ਸਕਦੇ ਹਨ। ਜੇ ਤੁਸੀਂ ਜੇ ਤੁਸੀਂ ਬੇਬੀ ਕਨਸੀਵ ਕਰਨ ਦੀ ਪਲੈਨਿੰਗ ਕਰਨੀ ਚਾਹੁੰਦੇ ਹੋ ਚਾਹੁੰਦੇ ਹੋ ਤਾਂ ਇਸ ਤੋਂ ਇਲਾਵਾ ਜੋ ਵੀ ਤੁਸੀਂ ਕੰਮ ਕਰ ਰਹੇ ਹੋ, ਉਸ ਦੀ ਜੋ ਡੈਡਲਾਈਨ ਹੈ ਅੱਗੇ ਅੱਗੇ ਪੋਸਟਪੋਨ ਹੁੰਦੀ ਜਾਏਗੀ। ਇਸ ਤੋਂ ਇਲਾਵਾ ਜੇ ਤੁਹਾਡੀ ਵਿਆਹ ਸ਼ਾਦੀ ਹੋਣ ਵਾਲੀ ਹੈ ਤਾਂ ਉਹਦੇ ਵਿੱਚ ਵੀ ਦੇਰੀ ਹੋ ਸਕਦੀ ਹੈ, ਜਾਂ ਫਿਰ ਰਿਸ਼ਤਾ ਤੁਹਾਡਾ ਪਾਉਂਦੇ ਪਾਉਂਦੇ ਜੋ ਪੱਕਾ ਹੋਣ ਵਾਲਾ ਸੀ ਉਹਦੇ ਵਿੱਚ ਕੋਈ ਪਰੇਸ਼ਾਨੀ ਆ ਸਕਦੀ ਹੈ। ਜੁਲਾਈ ਤੇ ਨਵੰਬਰ ਦੇ ਵਿੱਚ ਜਦੋਂ ਸ਼ਨੀ ਵਕਰੀ ਹੋਣਗੇ ਤਾਂ ਤੁਹਾਡੀ ਨੌਕਰੀ ਬਦਲਣ ਦੇ ਇੱਥੇ ਯੋਗ ਨਜ਼ਰ ਆ ਰਹੇ ਹਨ। ਤੁਹਾਡੇ ਵਾਸਤੇ ਉਪਾਅ ਹੈ ਕਿ ਸ਼ਨੀਵਾਰ ਵਾਲੇ ਦਿਨ ਜੇ ਤੁਸੀਂ ਹਨੂੰਮਾਨ ਮੰਦਿਰ ਜਾਂਦੇ ਹੋ ਤਾਂ ਹਨੂੰਮਾਨ ਚਾਲੀਸਾ ਪੜ੍ਹਦੇ ਹੋ ਤਾਂ ਤੁਹਾਡੇ ਵਾਸਤੇ ਬਹੁਤ ਹੀ ਚੰਗਾ ਰਹੇਗਾ। ਹੁਣ ਗੱਲ ਕਰ ਲੈਂਦੇ ਹਾਂ ਜੀ ਧਨ ਰਾਸ਼ੀ ਵਾਲਿਆਂ ਦੀ। ਧਨ ਰਾਸ਼ੀ ਵਾਲਿਆਂ ਦੀ ਇੱਕ ਸ਼ਨੀ ਦੀ ਡਈਆ ਸ਼ੁਰੂ ਹੋ ਰਹੀ ਹੈ। ਦੂਸਰਾ, ਤੁਹਾਨੂੰ ਆਪਣੇ ਕੰਮ ਦੇ ਅੰਦਰ ਰਿਸਪੌਂਸਿਬਿਲਟੀ ਦਿਖਾਉਣੀ ਹੋਵੇਗੀ। ਆਪਣੇ ਫਿਊਚਰ ਦਾ ਡਰ, ਅਨਨੋਨ ਡਰ ਜਿਹੜੇ ਕਹਿੰਦੇ ਹਨ, ਜੋ ਸਾਨੂੰ ਪਤਾ ਹੀ ਵੀ ਨਹੀਂ ਹੁੰਦਾ, ਉਹ ਤੁਹਾਨੂੰ ਫੀਲ ਹੋ ਸਕਦਾ ਹੈ। ਇਸ ਦੇ ਨਾਲ ਤੁਸੀਂ ਇਸ ਤਰ੍ਹਾਂ ਦਾ ਮਹਿਸੂਸ ਕਰੋਗੇ ਕਿ ਤੁਹਾਡੇ ਜਿਹੜੇ ਦੁਸ਼ਮਣ ਹਨ ਉਹ ਵਧਣ ਲੱਗ ਗਏ ਹਨ, ਮਤਲਬ ਜੋ ਕਿ ਤੁਹਾਨੂੰ ਉਹ ਜ਼ਿਆਦਾ ਲੋਕ ਵੱਧ ਗਏ ਹਨ। ਇਸ ਦੇ ਨਾਲ ਨਾਲ ਇੱਕ ਸੀਨੀਅਰ ਹੋ ਸਕਦਾ ਹੈ, ਤੁਹਾਡੀਆਂ ਛੋਟੇ-ਛੋਟੇ ਚੀਜ਼ਾਂ ਨੂੰ ਗੁੰਮ ਹੋਣ ਗੁੰਮ ਹੋਣ ਲੱਗ ਜਾਣਗੀਆਂ, ਜਿਵੇਂ ਚਾਬੀ ਗੁੰਮ ਹੋ ਗਈ, ਕ੍ਰੈਡਿਟ ਕਾਰਡ ਗੁੰਮ ਹੋ ਗਿਆ ਜਾਂ ਤੁਹਾਡਾ ਪਰਸ ਗੁੰਮ ਹੋ ਗਿਆ। ਇਸ ਤਰ੍ਹਾਂ ਦਾ ਵੀ ਯੋਗ ਬਣ ਰਿਹਾ ਹੈ, ਤੁਹਾਨੂੰ ਸਾਵਧਾਨ ਰਹਿਣਾ ਹੋਵੇਗਾ। ਇਸ ਦੇ ਨਾਲ ਨਾਲ ਆਪਣੇ ਪਰਿਵਾਰ ਦੇ ਅੰਦਰ ਵਾਦ ਵਿਵਾਦ, ਕਲੇ ਕਲੇਸ਼ ਹੋਣ ਦੀ ਵੀ ਸੰਭਾਵਨਾ ਨਜ਼ਰ ਆ ਰਹੀ ਹੈ। ਤੁਸੀਂ ਕਿਸੇ ਨੂੰ ਬਹੁਤ ਕੁਝ ਬੋਲ ਸਕਦੇ ਹੋ, ਤੁਹਾਡੇ ਉੱਤੇ ਕੇਸ ਵੀ ਕਰ ਸਕਦਾ ਹੈ। ਇਸ ਤਰ੍ਹਾਂ ਆਪਣੀ ਬੋਲੀ ਦੇ ਉੱਤੇ, ਬਾਣੀ ਦੇ ਉੱਤੇ ਤੁਸੀਂ ਖਾਸ ਧਿਆਨ ਰੱਖਣਾ ਹੈ। ਇਸ ਦੇ ਨਾਲ ਨਾਲ ਧਨ ਰਾਸ਼ੀ ਵਾਲਿਆਂ ਨੇ ਆਪਣੇ ਕੈਰੀਅਰ ਦੇ ਵਿੱਚ ਵੀ ਧਿਆਨ ਰੱਖਣਾ ਹੈ। ਤੁਸੀਂ ਜਿਹੜਾ ਉਪਾਅ ਕਰਨਾ ਹੈ, ਸ਼ਨੀਵਾਰ ਵਾਲੇ ਦਿਨ ਜੇ ਸ਼ਨੀ ਮੰਦਰ ਜਾ ਕੇ ਉੱਥੇ ਜੋ ਜ਼ਰੂਰਤਮੰਦ ਲੋਕ ਮੰਦਰ ਦੇ ਬਾਹਰ ਬੈਠੇ ਹੁੰਦੇ ਹਨ ਉਹਨਾਂ ਨੂੰ ਕੁਝ ਦਾਨ ਕਰੋਗੇ ਤਾਂ ਤੁਹਾਡੇ ਵਾਸਤੇ ਹੋਰ ਵੀ ਚੰਗਾ ਰਹੇਗਾ। ਗੱਲ ਕਰ ਲੈਂਦੇ ਹਾਂ ਮਕਰ ਰਾਸ਼ੀ ਵਾਲਿਆਂ ਦੀ। ਮਕਰ ਰਾਸ਼ੀ ਵਾਲਿਓ, ਸ਼ਨੀ ਦੀ ਸਾੜ ਸਤੀ ਖਤਮ ਹੋਣ ਵਾਲੀ ਹੈ। ਕੁਝ ਕਹਿ ਸਕਦੇ ਹੋ ਕਿ ਉਨੱਤੀ ਮਾਰਚ ਨੂੰ ਕੁਝ ਹੀ ਟਾਈਮ ਰਹਿ ਗਿਆ ਹੈ। ਜਿਸ ਵੇਲੇ ਇਹ ਸ਼ਨੀ ਦੀ ਸਾੜ ਸਤੀ ਖਤਮ ਹੁੰਦੀ ਹੈ ਤਾਂ ਇੱਕ ਕਿਸਮ ਦੀ ਮੁਕਤੀ ਮਿਲਦੀ ਹੈ। ਸਾਰੇ ਲੋਕ ਸੁੱਖ ਦਾ ਸਾਹ ਲੈਂਦੇ ਹਨ। ਕਈਆਂ ਵਾਸਤੇ ਨੈਗੇਟਿਵ ਰਿਹਾ ਹੋਏਗਾ ਮਕਰ ਰਾਸ਼ੀ ਵਾਲਿਆਂ ਵਾਸਤੇ, ਕਈਆਂ ਵਾਸਤੇ ਕੁਝ ਪੋਜ਼ਿਟਿਵ ਵੀ ਰਿਹਾ ਹੋਏਗਾ। ਸ਼ਨੀ ਦਾ ਜਿਹੜਾ ਰਾਸ਼ੀ ਗੋਚਰ ਹੋ ਰਿਹਾ ਹੈ ਤਾਂ ਤੁਹਾਨੂੰ ਮਕਰ ਰਾਸ਼ੀ ਵਾਲਿਆਂ ਨੂੰ ਉਜਾਲੇ ਦੀ ਤਰ੍ਹਾਂ ਤਰਫ, ਪ੍ਰਕਾਸ਼ ਦੀ ਤਰਫ ਲੈ ਕੇ ਜਾਏਗਾ। ਜਿਹੜਾ ਵੀ ਕੰਮ ਕਰੋਗੇ ਉਹ ਇੱਕੋ ਵਾਰ ਵਿੱਚ ਵੀ ਹੀ ਹੋ ਜਾਏਗਾ। ਪੈਸਿਆਂ ਦੀ ਕਮੀ ਨਹੀਂ ਹੋਵੇਗੀ। ਭੈਣ ਭਰਾਵਾਂ ਦੇ ਨਾਲ ਰਿਸ਼ਤੇ ਚੰਗੇ ਹੋਣਗੇ। ਇੱਥੇ ਤੁਹਾਨੂੰ ਆਪਣੇ ਪੇਟ ਦਾ ਵੀ ਧਿਆਨ ਰੱਖਣਾ ਹੈ। ਜੁਲਾਈ ਤੇ ਨਵੰਬਰ ਦੇ ਵਿੱਚ ਜਦੋਂ ਸ਼ਨੀ ਵਕਰੀ ਹੋਣਗੇ ਤਾਂ ਤੁਹਾਡੀਆਂ ਛੋਟੀਆਂ-ਛੋਟੀਆਂ ਯਾਤਰਾਵਾਂ ਹੋਣਗੀਆਂ। ਮਕਰ ਰਾਸ਼ੀ ਵਾਲਿਓ ਇਸ ਤਰ੍ਹਾਂ ਫੀਲ ਕਰਨਗੇ, ਇਹ ਤੁਹਾਡਾ ਪੋਜ਼ਿਟਿਵ ਪੁਆਇੰਟ ਰਹੇਗਾ। ਮਕਰ ਰਾਸ਼ੀ ਵਾਲਿਆਂ ਵਾਸਤੇ ਉਪਾਅ ਹੈ ਕਿ ਸਭ ਤੋਂ ਪਹਿਲਾਂ ਤੁਹਾਡੇ ਇਹ ਸਮਾਂ ਚੰਗਾ ਆਉਣ ਵਾਲਾ ਹੈ। ਤੁਸੀਂ ਪਰਮਾਤਮਾ ਦੀ ਸ਼ਰਨ ਜਾਓ। ਜਿਹੜੇ ਵੀ ਪਰਮਾਤਮਾ ਨੂੰ, ਗੁਰੂ ਨੂੰ, ਦੇਵੀ ਦੇਵਤੇ ਨੂੰ ਮੰਨਦੇ ਹੋ, ਉਹਨਾਂ ਵਾਸਤੇ ਉਹਨਾਂ ਦੇ ਨਾਲ ਜੁੜ ਜਾਓ, ਪਾਠ ਪੂਜਾ ਕਰੋ। ਇਹੀ ਤੁਹਾਡੇ ਵਾਸਤੇ ਉਪਾਅ ਹੈ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਆਖਰੀ ਚਰਨ ਸ਼ੁਰੂ ਹੋਣ ਵਾਲਾ ਹੈ ਉਨੱਤੀ ਮਾਰਚ ਰੋਸ਼ਨੀ ਦਾ।